ਅਕਸ਼ੈ ਕੁਮਾਰ ਨੂੰ ਭਾਜਪਾ ਲੈ ਕੇ ਆ ਸਕਦੀ, ਕੋਈ ਕਹਿੰਦਾ ਕੰਗਨਾ ਰਣੌਤ ਆ ਸਕਦੀ ਹੈ, ਯੁਵਰਾਜ ਸਿੰਘ ਆ ਸਕਦੇ ਨੇ।
WhatsApp university academy ਚੱਲ ਰਹੀ ਹੈ ਜੀ, ਉਹਦੇ ਚ ਦੱਬੀ ਤੁਰਿਆਂ ਦੇ
ਯੂਨੀਵਰਸਿਟੀ ਹੈ ਜਿਹੜੀ। ਤੁਹਾਡਾ LokSabha 'ਚ ਇੰਟਰਸਟ ਹੈ ਵੈਸੇ?
ਸ਼ਾਰਟ ਲਿਸਟ ਬਣਾਈ ਬੈਠੇ ਆ ਅੱਜ ਤੇ, ਕਿਉਂਕਿ ਪੰਜਾਬ ਲਾਸਟ ਫੇਜ਼ 'ਚ ਹੈ। ਮੰਗਦੇ ਡਿਵੈਲਪਮੈਂਟ ਹੈ ਤੇ ਭਾਲਦੇ ਸ਼ੋਸ਼ੇ ਹੈ, ਤੇ ਫਿਰ ਸ਼ੋਸ਼ੇ ਵੰਡਦੇ ਇਹਨਾਂ ਨੇ।
ਕਹਿੰਦੇ ਇਸ ਵਾਰ ਕੋਈ ਅਦਾਕਾਰ ਜਾਂ ਕਲਾਕਾਰ ਨਾ ਲੈ ਕੇ ਆਇਓ। ਇਹ ਗੱਲ ਪ੍ਰਤਾਪ ਬਾਜਵਾ ਵੀ ਕਹਿੰਦੇ, ਕਹਿੰਦੇ ਵੀ ਕੋਈ ਕਿਸੇ ਪਾਰਟੀ ਵੱਲੋਂ ਕੋਈ ਅਦਾਕਾਰ ਜਾਂ ਕਲਾਕਾਰ ਆ ਜੇ ਤੇ ਉਹਨੂੰ ਮੂੰਹ ਨਾ ਲਾਇਓ।
ਕੀ ਗੱਲ ਹੈ ਤੁਹਾਡੀ ਅੱਜ ਕੱਲ੍ਹ ਚੀਫ ਮਿਨਿਸਟਰ ਨਾਲ ਬਣਦੀ ਨਹੀਂ ਕਿ ਚੀਫ ਮਿਨਿਸਟਰ ਸਾਹਿਬ ਵੀ ਅਦਾਕਾਰੀ ਹੈ।
ਨਹੀਂ ਨਹੀਂ, ਅਦਾਕਾਰਾਂ ਵਾਲੀ ਗੱਲ ਤੇ ਦੋ ਤਿੰਨ ਨਾਂ ਬੜੇ ਆ ਰਹੇ ਆ ਜਾਖੜ ਸਾਹਿਬ। ਕਦੀ ਕਿਹਾ ਜਾ ਰਿਹਾ ਅਕਸ਼ੈ ਕੁਮਾਰ ਨੂੰ ਭਾਜਪਾ ਲੈ ਕੇ ਆ ਸਕਦੀ, ਕੋਈ ਕਹਿੰਦਾ ਕੰਗਨਾ ਰਣੌਤ ਆ ਸਕਦੀ ਹੈ, ਯੁਵਰਾਜ ਸਿੰਘ ਆ ਸਕਦੇ ਨੇ। ਇਹ ਵਿਚਾਰ ਅਧੀਨ ਹੈ ਪਾਰਟੀ ਦੇ ਕੋਈ?
ਆ ਆ ਮੈਂ ਫੇਰ ਉਹੀ ਗੱਲ ਆ ਗਿਆ ਵੀ ਆ WhatsApp university academy ਚੱਲ ਰਹੀ ਹੈ ਜੀ, ਉਹਦੇ ਚ ਦੱਬੀ ਤੁਰਿਆਂ ਦੇ ਜਿਹਦਾ ਜਿੱਥੇ ਲੱਗਦਾ ਸੂਤ ਅਗਲਾ ਪਾ ਦਿੰਦਾ, ਉਹ ਇੱਕ ਚਰਚਾ ਬਣ ਜਾਂਦੀ ਹੈ।
ਯੂਨੀਵਰਸਿਟੀ ਹੈ ਜਿਹੜੀ
ਮੈਂ ਤਾਂ ਇਸ ਸੋਸ਼ਲ ਮੀਡੀਆ ਨੂੰ, ਸੋਸ਼ਲ ਮੀਡੀਆ ਪਤਾ ਨਹੀਂ ਕਿਸ ਮੰਤਵ ਨਾਲ ਬਣਿਆ ਸੀ, but more more of anti social media, ਇਹਦਾ ਸਹੀ ਇਸਤੇਮਾਲ ਵੀ ਹੋ ਸਕਦਾ, ਬਟ ਜ਼ਿਆਦਾ ਤੌਰ ਤੇ ਇਸੇ ਕੰਮ ਨੂੰ ਲੱਗੇ ਰਹਿੰਦੇ ਲੋਕ।
ਜੀ।
ਬਟ
ਤੁਹਾਡਾ LokSabha 'ਚ ਇੰਟਰਸਟ ਹੈ ਵੈਸੇ?
ਨਹੀਂ ਸਾਹਿਬ, ਮੈਂ ਤਾਂ ਬਾਰ-ਬਾਰ ਇਸ ਗੱਲ ਨੂੰ ਦੁਹਰਾ ਰਿਹਾ ਸਾਹਿਬ, ਫਿਰ ਮੁੜ ਕੇ ਮੈਂ ਆ ਕੇ ਕਹਿ ਦੂੰਗਾ ਨਹੀਂ ਜੀ ਉਹ ਪਾਰਟੀ ਕਹੂਗੀ। ਇਹਨਾਂ ਗੱਲਾਂ ਦਾ ਇਹ ਸਾਰੇ ਫੈਸਲੇ ਸਾਹਿਬ, ਇੱਥੇ ਕਿਹਨੂੰ ਕਿਹੜੀ ਟਿਕਟ ਮਿਲਣੀ ਹੈ, ਨਹੀਂ ਮਿਲਣੀ, ਜਿਹੜੇ ਤੁਸੀਂ ਇਹ ਤਿੰਨ ਚਾਰ ਨਾਮ ਗਿਣਾ ਤੇ ਸਪੋਰਟਸ ਪਰਸਨ ਦੇ, ਅਦਾਕਾਰਾਂ ਦੇ, ਇਹ ਸਾਰੇ ਫੈਸਲੇ ਇਹਨਾਂ ਪਾਰਟੀਆਂ 'ਚ ਵੀ ਇੱਥੇ ਫੈਸਲੇ ਨਹੀਂ ਹੁੰਦੇ, ਉੱਥੇ ਜਾ ਕੇ ਹੁੰਦੇ ਆ ਫੈਸਲੇ।
ਜੀ।
ਹਾਈ ਕਮਾਂਡ ਨੇ ਬੈਠ ਕੇ ਕਰਨੇ ਹੁੰਦੇ, ਸਾਰਾ ਕੁਝ ਦੇਖ ਕੇ ਉੱਥੇ ਹੋਣਗੇ ਫੈਸਲੇ। ਅਸੀਂ ਆਪਣੀ ਤੇਰਾਂ ਸੀਟਾਂ ਦੇ ਸ਼ਾਰਟ ਲਿਸਟ ਬਣਾਈ ਬੈਠੇ ਹਾਂ।
ਬੀਤੇ ਦਿਨ ਤੁਸੀਂ ਜਿਹੜੇ ਘਰ 'ਚ ਦੋ ਝੰਡੇ ਆ ਪੰਜਾਬ 'ਚ, ਕਾਦੀਆਂ ਤੋਂ ਫਤਿਹ ਜੰਗ ਬਾਜਵਾ ਹੋਰਾਂ, ਤੁਹਾਡੀ ਧਿਰ ਵਾਲੇ ਮੈਂ ਬੰਦੇ ਨਾਲ ਗੱਲ ਕਰ ਰਿਹਾ ਸੀ, ਕਹਿੰਦੇ ਮੈਂ ਇੱਕ ਅਪੀਲ ਕਰਦਾ ਪਾਰਟੀ ਨੂੰ, ਬਾਕੀ ਤਾਂ ਪਾਰਟੀ ਦਾ ਫੈਸਲਾ ਹੈ, ਕਹਿੰਦੇ ਇਸ ਵਾਰ ਕੋਈ ਅਦਾਕਾਰ ਜਾਂ ਕਲਾਕਾਰ ਨਾ ਲੈ ਕੇ ਆਇਓ। ਇਹ ਗੱਲ ਪ੍ਰਤਾਪ ਬਾਜਵਾ ਵੀ ਕਹਿੰਦੇ, ਕਹਿੰਦੇ ਵੀ ਕੋਈ ਕਿਸੇ ਪਾਰਟੀ ਵੱਲੋਂ ਕੋਈ ਅਦਾਕਾਰ ਜਾਂ ਕਲਾਕਾਰ ਆ ਜੇ ਤੇ ਉਹਨੂੰ ਮੂੰਹ ਨਾ ਲਾਇਓ। ਤੁਸੀਂ ਖੁਦ ਗੁਰਦਾਸਪੁਰ ਦੀ ਚੋਣ ਲੜੀ ਤੇ ਸੰਨੀ ਦਿਓਲ ਇਸੇ ਪਾਰਟੀ ਤੋਂ ਜਿੱਤੇ ਸੀਗੇ। ਉਸ ਤੋਂ ਬਾਅਦ ਲੋਕਾਂ ਦੇ ਬੜੇ ਸੀਰੀਅਸ ਐਲੀਗੇਸ਼ਨ ਲਾਏ ਵੀ ਕੋਈ ਅਦਾਕਾਰ ਆ ਕੇ ਮੂੰਹ ਨਹੀਂ ਵਿਖਾਉਂਦਾ।
ਕੀ ਗੱਲ ਹੈ ਤੁਹਾਡੀ ਅੱਜ ਕੱਲ੍ਹ ਚੀਫ ਮਿਨਿਸਟਰ ਨਾਲ ਬਣਦੀ ਨਹੀਂ ਕਿ ਚੀਫ ਮਿਨਿਸਟਰ ਸਾਹਿਬ ਵੀ ਅਦਾਕਾਰੀ ਹੈ?
ਨਹੀਂ ਨਹੀਂ, ਚਲੋ ਉਹ ਤਾਂ ਇਲੈਕਟ ਕੀਤੇ।
ਮੈਂ ਸਮਝਦਾ ਵੀ ਜ਼ਿਆਦਾ ਆਪਣੇ ਇਹ ਤਾਂ ਆਪਣੇ ਆਪ 'ਚ ਮੈਂ ਤਾਂ ਉਹਨਾਂ ਦੀ ਹੁਣੇ ਜੋ ਮੈਂ ਕਿਹਾ ਕਾਮਯਾਬ ਅਦਾਕਾਰ ਹੈ ਵੀ ਇਹਨਾਂ ਨੇ ਸਾਰਾ ਪੰਜਾਬ ਬੇਵਕੂਫ ਬਣਾਤਾ। ਤੁਸੀਂ ਤੁਸੀਂ ਇਕੱਲੇ ਗੁਰਦਾਸਪੁਰ ਨੂੰ ਕਹਿੰਦੇ ਤੂੰ ਰੋਨੀ ਹੈ ਕਾਲੇ ਚੰਮ ਨੂੰ ਤੇ ਰੁੜ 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 ਕੇ ਕਲੰਗੀਆਂ ਵਾਲੇ। ਆਹ ਭਗਵੰਤ ਮਾਨ ਜੀ ਨੇ ਸਾਰੇ ਪੰਜਾਬ ਨੂੰ ਬੇਵਕੂਫ ਬਣਾ ਰੱਖਿਆ ਕਲਾਕਾਰ।
ਉਹ ਤਾਂ ਫਿਰ ਇਹ ਕਹਿੰਦੇ ਨਾ ਸਾਡੀ ਥੰਮ ਮੈਜੋਰਟੀ ਆਈ, ਕਹਿੰਦੇ ਮੇਰੇ ਜਿੱਤਣ ਤੋਂ ਬਾਅਦ ਮੈਂ ਜਲੰਧਰ ਵੀ ਜਿੱਤ ਲਿਆ।
ਚਲੋ ਉਹ ਤਾਂ ਸਾਰਾ ਹੁਣ ਤਾਂ ਸਹੀ ਹੈ, ਸਭ ਸੱਚ ਹੈ, ਪਰ ਮੇਰਾ ਮੰਨਣਾ ਹੈ ਸਾਹਿਬ ਜਿਹੜੇ ਵਿਊਜ਼ ਆ ਰਹੇ ਹੈ, ਬਿਲਕੁਲ ਪੰਜੋਂ ਉਂਗਲੀਆਂ ਬਰਾਬਰ ਨਹੀਂ ਹੁੰਦੀਆਂ ਸਾਹਿਬ। ਕੋਈ ਗੁਰਦਾਸਪੁਰ ਦਾ ਦੇਖੋ, ਮੈਂ ਜਦੋਂ ਗਿਆ ਉਸ ਟਾਈਮ ਸਤਾਰਾਂ 'ਚ ਜੋ ਬਾਈ ਇਲੈਕਸ਼ਨ ਲੜਿਆ, ਉਦੋਂ ਵਿਨੋਦ ਖੰਨਾ ਜੀ ਦਾ ਅਨਟਾਈਮਲੀ ਡੈਥ ਉਹਦੇ ਨਾਲ ਹੋਈ ਸੀ, ਉਹਦੇ ਕਰਕੇ।
ਹਾਂਜੀ ਹਾਂਜੀ ਬਿਲਕੁਲ
ਬਟ ਉਹਨਾਂ ਦੀ ਪਿੱਠ ਸੁਣਦੀ ਅੱਜ ਵੀ, ਚਾਹੇ he was my political opponent, ਉਹਨਾਂ ਦੇ ਮਤਲਬ ਬੀਜੇਪੀ ਪਾਰਟੀ 'ਚੋਂ ਸੀਗੇ, ਤੇ ਉਹਨਾਂ ਦਾ ਵਿਨੋਦ ਖੰਨਾ ਜੀ ਦਾ ਨਾਂ ਅੱਜ ਵੀ ਜਾ ਕੇ ਤੁਸੀਂ ਗੁਰਦਾਸਪੁਰ 'ਚ ਪੁੱਛੋਗੇ, ਬੜੇ ਲੋਕ ਰਿਸਪੈਕਟ ਨਾਲ ਗੱਲ ਕਰਦੇ ਉਹਨਾਂ ਦੇ ਵਾਸਤੇ, ਆਦਰ ਸਤਿਕਾਰ ਹੈ।
ਹਾਂਜੀ, ਪੁਲਾਂ ਵਾਲਾ ਲੀਡਰ ਵੀ ਕਹਿੰਦੇ ਲੋਕ।
ਮਤਲਬ ਪੁਲਾਂ ਵਾਲਾ ਦੇ ਇਲਾਵਾ ਸਭ ਇੱਕ ਪੁਲ ਨਹੀਂ, ਉਹਦੀ ਸ਼ਖਸੀਅਤ ਉਹਨਾਂ ਦੀ ਸੀਗੀ ਜਿਹੜੀ ਲੋਕਾਂ 'ਚ ਅੱਜ ਵੀ ਉਹਨਾਂ ਦਾ ਮਤਲਬ ਪੋਜ਼ਿਟਿਵ ਜਿਹੜੀ ਹੈ। ਨਹੀਂ ਤਾਂ ਅਦਰਵਾਈਜ਼ ਤੁਸੀਂ ਇੱਕ ਵਾਰੀ ਵੋਟ ਮੰਗ ਲਓ, ਪੰਜਵੇਂ ਸਾਲ ਤੁਹਾਨੂੰ ਗਾਲਾਂ ਕੱਢਣ ਵਾਲੇ ਬਥੇਰੇ ਮਿਲ ਉੱਥੇ ਮਿਲਣਗੇ ਜੀ, ਕਿਉਂਕਿ ਬੰਦੇ ਦੀ ਖੁਆਇਸ਼ ਜਿਹੜੀ ਐਕਸਪੈਕਟੇਸ਼ਨ ਹੈ ਉਹਨੂੰ ਨਹੀਂ ਫੁੱਲਫਿਲ ਕਰ ਸਕਦੇ। ਤੇ ਹੁਣ ਆ ਜਿਹੜਾ ਵਾਕਿਆ ਬਾਅਦ 'ਚ ਦੁਬਾਰਾ ਹੁਣ ਜਦੋਂ ਉੱਨੀ ਵਾਲੇ ਇਲੈਕਸ਼ਨ 'ਚ ਜਦੋਂ ਆਏ ਹੈ, ਉਹਦਾ ਬਿਟਰ ਐਕਸਪੀਰੀਅੰਸ ਲੋਕਾਂ ਨੂੰ ਹੈ ਸਭ। ਬਟ ਸਾਰਿਆਂ ਨੂੰ ਆਪਾਂ ਅਕ੍ਰੋਸ ਦੀ ਬੋਰਡ ਇੱਕ ਪਾਸੇ ਕਰ ਦਈਏ, ਸਾਰੇ ਕਲਾਕਾਰ ਹੈ ਵੀ ਸਾਰੇ ਕਲਾਕਾਰ ਮਾੜੇ ਹੈ, ਇਹ ਹੈ ਉਹ ਹੈ। ਹੇਮਾ ਮਾਲਿਨੀ ਜੀ ਵੀ ਉਹਨਾਂ ਦੇ ਪਰਿਵਾਰ 'ਚੋਂ ਹੈ, ਉਹਨਾਂ ਦੁਬਾਰਾ ਫੇਰ ਇਲੈਕਸ਼ਨ ਲੜ ਰਹੇ ਹੋ। ਸੋ ਲੋਕਾਂ ਦੀ ਭਾਵਨਾ ਹੈ, ਅਗੇਨ ਉਹੀ ਗੱਲ ਆ ਗਈ, ਚਾਹੇ ਫਤਿਹ ਜੀ ਕਹਿ ਰਹੇ ਹੈ, ਚਾਹੇ ਪ੍ਰਤਾਪ ਕਹਿ ਰਹੇ ਹੈ, ਚਾਹੇ ਹੋਰ ਕੋਈ ਕਹਿ ਰਿਹਾ, ਲੋਕ ਕਲਾਕਾਰ ਨਹੀਂ, ਲੋਕ ਉਹ ਇੱਕ ਸਿੰਸੀਅਰ ਨੁਮਾਇੰਦਾ ਭਾਲਦੇ ਹੈ।
ਠੀਕ ਹੈ
ਤੇ ਲੋਕ ਵੀ ਐਵੇਂ ਪਾਰਟੀਆਂ ਨੂੰ ਦੋਸ਼ ਨਾ ਦੇਣ ਸਾਹਿਬ।
ਜੀ।
ਨਹੀਂ ਸਾਹਿਬ, ਇਹ ਤਾਂ ਪਾਰਟੀ ਤੇ ਟਿਕਟ ਹੀ ਦਿੰਦੀ ਹੈ, ਵੋਟ ਤਾਂ ਲੋਕਾਂ ਨੇ ਪਾਣਾ ਸਾਹਿਬ, ਤੁਸੀਂ ਅੱਖਾਂ ਖੋਲ ਕੇ ਪਾਓ ਸਾਹਿਬ।
ਵੋਟ ਤਾਂ ਲੋਕ ਪਾਉਂਦੇ ਆ।
ਮੈਂ ਤਾਂ ਬਾਰ-ਬਾਰ ਆਹੀ ਕਹੀ ਜਾਂਦਾ ਸਾਰਿਆਂ ਨੂੰ, ਲੋਕ ਕਹਿੰਦੇ ਤੂੰ ਪਾਰਟੀ ਦੇ ਖਿਲਾਫ ਬੋਲ, ਮੈਂ ਕਿਹਾ ਨਹੀਂ, ਮੈਂ ਤਾਂ ਕਹਿੰਦਾ ਵੀ ਸਾਰਿਆਂ ਨੂੰ ਜਾਗਰੂਕ ਹੋ ਕੇ ਆਪਣਾ ਵੀ ਤਾਂ ਇਸਤੇਮਾਲ ਕਰ ਲਓ। WhatsApp ਕੀ ਦੱਸ ਰਿਹਾ ਉਹਨੂੰ ਤਾਂ ਨਾ ਮੰਨ ਲਓ ਸਾਰਾ ਕੁਛ ਹੀ, ਆਪ ਵੀ ਦੇਖ ਲਓ ਕਿਹੜੇ ਖੂਹ 'ਚ ਛਾਲ ਮਾਰਨ ਲੱਗੇ ਹੋ। ਜੇ ਬੰਦੇ ਚੰਗੇ ਚੁਣੋਗੇ, ਮਾੜੇ ਹੈ ਚੰਗੇ ਹੈ, ਚੁਣੇ ਤਾਂ ਆਪਾਂ ਹੀ ਹੈ ਸਭ।
ਆ ਡੈਮੋਕ੍ਰੇਸੀ 'ਚ ਲੋਕ ਹੀ ਵੱਡੇ ਹੁੰਦੇ, ਕਹਿੰਦੇ ਸਰਕਾਰ ਚੰਗੀ ਮਾੜੀ ਨਹੀਂ ਹੁੰਦੀ, ਜਿੱਦਾਂ ਦੇ ਲੋਕ ਹੁੰਦੇ ਉਦਾਂ ਦੀ ਸਰਕਾਰ।
ਬਿਲਕੁਲ, ਲੋਕ ਉਹਨਾਂ ਤੋਂ ਲੋਕਾਂ ਨੂੰ ਲੀਡਰ ਇੱਕ ਹੁੰਦਾ ਸਟੇਟਸਮੈਨ, ਇੱਕ ਲੀਡਰ, ਪੋਲੀਟੀਸ਼ੀਅਨ ਤੇ ਲੀਡਰ 'ਚ ਵੀ ਫਰਕ ਹੈ ਸਾਹਿਬ। Leader is somebody who leads the country. ਹੁਣ ਤਾਂ ਸਾਰੇ ਰਾਜਨੀਤਿਕ ਹੈ ਵੀ ਇਹਨਾਂ ਨੂੰ ਇਹ ਆ ਮੰਗਦੇ ਆ, ਆਹ ਟੁਕੜਾ ਪਾ ਦਿਓ, ਜੇ ਜਾਂ ਕੋ ਭਾਲਦੇ ਉਹ ਜਾ ਕੇ ਦੇ ਦਿੰਦੇ ਆ ਵੀ ਇਹਨਾਂ ਨੂੰ ਸ਼ੋਸ਼ੇ ਚਾਹੀਦੇ ਆ ਤਾਂ ਸ਼ੋਸ਼ੇ ਵੰਡ ਦੇਣਗੇ, ਜੇ ਕਿਸੇ ਨੂੰ ਵਿਕਾਸ ਡਿਵੈਲਪਮੈਂਟ ਚਾਹੀਦੀ ਹੈ ਡਿਵੈਲਪਮੈਂਟ ਦੀ ਗੱਲ ਕਰ ਦੇਣਗੇ। ਮੰਗਦੇ ਡਿਵੈਲਪਮੈਂਟ ਹੈ ਤੇ ਭਾਲਦੇ ਸ਼ੋਸ਼ੇ ਹੈ, ਤੇ ਫਿਰ ਸ਼ੋਸ਼ੇ ਵੰਡਦੇ ਇਹਨਾਂ ਨੇ।